ਕਈ ਭੈਣ ਭਰਾ ਬਾਡੀ ਦੀ ਸਮੈਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਕਿ ਉਹਨਾਂ ਕੋਲ ਨਾ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ, ਖਾਸ ਤੌਰ ਤੇ ਅੰਡਰ ਆਰਮਸ ਦੇ ਵਿੱਚੋਂ ਨਾ ਬਹੁਤ ਹੀ ਗੰਦੀ ਸਮੈਲ ਆਉਂਦੀ ਹੈ। ਤੁਸੀਂ ਕਰਨਾ ਕੀ ਹੈ ਕਿ ਫਟਕੜੀ ਲੈਣੀ ਆ, ਤਾਂ ਚਮਚੇ ਦਾ ਚੌਥਾ ਹਿੱਸਾ ਫਟਕੜੀ ਇੱਕ ਜਿਹੜੀ ਸਪਰੇਅ ਵਾਲੀ ਬੋਤਲ ਹੁੰਦੀ ਹੈ ਨਾ, ਉਹਦੇ ਵਿੱਚ ਭਰ ਲਓ। ਨਹਾਉਣ ਤੋਂ ਪਹਿਲਾਂ ਅੰਡਰ ਆਰਮਸ ਦੇ ਵਿੱਚ ਸਪਰੇਅ ਮਾਰ ਦਿਓ, ਠੀਕ ਹੈ। 5 ਤੋਂ ਲੈ ਕੇ 10 ਮਿੰਟ ਤੁਸੀਂ ਰਹਿਣ ਦਿਓ ਤੇ ਉਹ ਤੋਂ ਬਾਅਦ ਨਹਾ ਲਓ। ਜੇ ਫਟਕੜੀ ਨਹੀਂ ਹੈਗੀ ਤਾਂ ਐਪਲ ਸਾਈਡਰ ਵਿਨੇਗਰ ਯੂਜ਼ ਕਰ ਸਕਦੇ ਹੋ। ਅੱਧਾ ਚਮਚ ਤੋਂ ਲੈ ਕੇ ਚਮਚ ਇੱਕ ਸਪਰੇਅ ਵਾਲੀ ਬੋਤਲ ਦੇ ਵਿੱਚ ਪਾ ਕੇ, ਪਾਣੀ ਪਾ ਕੇ ਤੇ ਉਹਨੂੰ ਅੰਡਰ ਆਰਮਸ ਦੇ ਵਿੱਚ ਜਿਹੜੀ ਆ ਉਹ ਸਪਰੇਅ ਤੁਸੀਂ ਮਾਰ ਲਓ, 5-7 ਮਿੰਟ ਰਹਿਣ ਦਿਓ ਤੇ ਬਾਅਦ ਵਿੱਚ ਨਹਾ ਲਓ, ਠੀਕ ਹੈ। ਬਾਹਰੀ ਤੌਰ ਦੇ ਉੱਤੇ ਇਹ ਇਹਦਾ ਇਲਾਜ ਕਰ ਸਕਦੇ ਤੇ ਅੰਦਰੂਨੀ ਤੌਰ ਦੇ ਉੱਤੇ ਵੀ ਤੁਹਾਨੂੰ ਜਿਹੜੀ ਬਾਡੀ ਹੈ ਨਾ ਤੁਹਾਡੀ, ਜਿਹੜੀ ਡੀਟੌਕਸ ਕਰਨੀ ਪੈਂਦੀ ਆ। ਡੀਟੌਕਸ ਕਰਨ ਦੇ ਵਾਸਤੇ ਸਭ ਤੋਂ ਵਧੀਆ ਹੈਗਾ ਤ੍ਰਿਫਲਾ ਦੀਆਂ ਗੋਲੀਆਂ। ਤ੍ਰਿਫਲਾ ਦੀ ਗੋਲੀ ਦੇ ਜਿਹੜਾ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਦਾ ਸੇਵਨ ਕਰ ਲਓ। ਜੇ ਤੁਹਾਡੇ ਘਰ ਦੇ ਵਿੱਚ ਗਲੋ ਦੀ ਕਿਤੇ ਵੇਲ ਲੱਗੀ ਆ ਤੇ ਗਲੋ ਥੋੜ੍ਹੀ ਜਿਹੀ ਤੋੜ ਕੇ, ਬੋਇਲ ਕਰਕੇ ਉਹਦਾ ਪਾਣੀ ਆ ਜਿਹੜਾ ਉਹ ਥੋੜ੍ਹੇ ਦਿਨ ਪੀ ਲਓ, ਠੀਕ ਹੈ। ਅੰਦਰੂਨੀ ਤੌਰ ਦੇ ਉੱਤੇ ਤੁਹਾਡੀ ਜਿਹੜੀ ਬਾਡੀ ਆ ਡੀਟੌਕਸ ਹੋ ਜਾਏਗੀ। ਪਰ ਜੇਕਰ ਤੁਹਾਡੇ ਮੂੰਹ ਚੋਂ ਸਮੈਲ ਆਉਂਦੀ ਹੈ, ਤੁਸੀਂ ਜਦੋਂ ਗੱਲ ਕਰਦੇ ਹੋ ਤੁਹਾਡੇ ਮੂੰਹ ਚੋਂ ਸਮੈਲ ਆਉਂਦੀ, ਫਿਰ ਤੁਹਾਡੇ ਲਿਵਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਤੇ ਤੁਹਾਨੂੰ ਤੇਜ਼ਾਬ ਬਣਦਾ। ਇਹਦੇ ਵਾਸਤੇ ਸਾਡੀਆਂ ਦੋ ਦਵਾਈਆਂ ਆਉਂਦੀਆਂ, ਇੱਕ ਤਾਂ VR liver care, ਜਿਹੜੀ ਕਿ ਲਿਵਰ ਦੇ ਵਾਸਤੇ ਬਹੁਤ ਤਗੜੀ ਦਵਾਈ ਹੈ। ਦੂਸਰੀ ਆਉਂਦੀ ਹੈ ਐਸਿਡ ਗੋਨ, ਜਿਹੜੀ ਕਿ ਤੇਜ਼ਾਬ ਨੂੰ ਮਾਰਦੀ ਹੈ। ਇਹ ਦੋਨੇ ਦਵਾਈਆਂ ਦਾ ਸੇਵਨ ਤੁਸੀਂ 1 ਤੋਂ ਲੈ ਕੇ ਜੇ 2 ਮਹੀਨਾ ਕਰਦੇ ਹੋ, ਤੁਹਾਡੇ ਮੂੰਹ ਦੀ ਜਿਹੜੀ ਸਮੈਲ ਹੈ ਉਹ ਠੀਕ ਹੋ ਜਾਂਦੀ ਹੈ, ਤੁਹਾਡੀ ਪਾਚਨ ਸ਼ਕਤੀ ਠੀਕ ਹੋ ਜਾਂਦੀ ਹੈ, ਤੁਹਾਡਾ ਤੇਜ਼ਾਬੀਪਨ ਠੀਕ ਹੋ ਜਾਂਦਾ ਹੈ। ਜੇ ਤੁਹਾਨੂੰ ਐਂਜ਼ਾਈਟੀ, ਗੁੱਸਾ ਚੜ੍ਹਦਾ ਬਹੁਤ ਜ਼ਿਆਦਾ, ਤੁਹਾਨੂੰ ਐਂਜ਼ਾਈਟੀ ਹੋਣ ਲੱਗ ਜਾਂਦੀ ਹੈ ਨਾ, ਉਹਦਾ ਵੀ ਕਾਰਨ ਤੇਜ਼ਾਬੀਪਨ ਹੁੰਦਾ, ਉਹ ਵੀ ਤੁਹਾਡੀ ਠੀਕ ਹੋ ਜਾਂਦੀ ਹੈ ਤੇ ਤੁਹਾਡਾ ਜਿਹੜਾ ਫੇਸ ਆ ਉਹ ਵੀ ਗਲੋ ਕਰਨ ਲੱਗ ਜਾਂਦਾ, ਕਿਉਂਕਿ ਜੇ ਲਿਵਰ ਦੀ ਕੰਡੀਸ਼ਨ ਠੀਕ ਆ, ਤੁਹਾਡੀ ਗਟ ਹੈਲਥ ਠੀਕ ਆ, ਤੁਹਾਡੀ ਪਾਚਨ ਸ਼ਕਤੀ ਠੀਕ ਆ, ਤਾਂ ਤੁਸੀਂ ਹੀ ਠੀਕ ਆ। ਸੋ ਇਹਨੂੰ ਆਰਡਰ ਕਰਨ ਦੇ ਵਾਸਤੇ ਤੁਸੀਂ ਸਾਡੀ ਵੈਬਸਾਈਟ ਦੇ ਉੱਪਰ ਜਾ ਸਕਦੇ ਹੋ, ਮੈਂ ਸਕਰੀਨ ਦੇ ਉੱਪਰ ਲਿਖ ਦਿੰਦਾ, ਜਾਂ ਤੁਸੀਂ ਸਾਨੂੰ ਕਾਲ ਕਰਕੇ, WhatsApp ਕਰਕੇ, ਐਡਰੈਸ ਭੇਜ ਕੇ ਵੀ ਜਿਹੜੀ ਦਵਾਈ ਹੈ ਘਰੇ ਬੈਠੇ ਮੰਗਾ ਸਕਦੇ ਹੋ। ਸੋ ਜਿਹੜੇ ਭੈਣਾਂ ਭਰਾਵਾਂ ਦੇ ਮੂੰਹ ਚੋਂ ਸਮੈਲ ਆਉਂਦੀ ਹੈ ਜਾਂ ਫਿਰ ਉਹਨਾਂ ਦੇ ਕੋਲੋਂ ਸਮੈਲ ਆਉਂਦੀ ਹੈ, ਉਹਨਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।